ਪਿਓਰ ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈ, ਇਹਨਾਂ ਕੋਲ ਕੋਈ ਇਸ਼ੂ ਨਹੀਂ ਹੈ, ਕੋਈ ਕੁਛ ਨਹੀਂ। ਸੋ ਇਹ ਤਾਂ ਪਿਓਰਲੀ ਇੱਕ ਕੰਟੈਂਟ ਤਿਆਰ ਕਰਨ ਵਾਲੀ ਕੋਸ਼ਿਸ਼ ਕਰ ਰਹੇ।
pargat singh ਵੀ ਕੁਝ ਕਹਿ ਰਹੇ ਨੇ।
ਪ੍ਰਗਟ ਜੀ, ਕੱਲ ਸੀਐਮ ਕਹਿੰਦੇ ਕਿ ਜਦੋਂ ਨਸ਼ੇ ਦੀ ਗੱਲਾਂ ਹੋਣਗੀਆਂ, ਕਾਂਗਰਸ ਕੰਨੀ ਇਸ਼ਾਰਾ ਕਰਦੇ, ਕਹਿੰਦੇ ਲਿੰਕਸ ਪਤਾ ਨਹੀਂ ਕਿੱਥੇ ਕਿੱਥੇ ਨਿਕਲਣੇ ਨੇਗੇ।
ਮੈਂ ਤਾਂ ਕਹਿੰਦਾ ਬਿਲਕੁਲ ਥੋਰੋਲੀ ਜਾਂਚ ਹੋਣੀ ਚਾਹੀਦੀ ਆ, ਪਰ ਮੈਂ ਫੇਰ ਕਹਿੰਦਾ ਵੀ bikram majithia 5 ਮਹੀਨੇ ਇਹਨਾਂ ਦੀ ਕਸਟਡੀ 'ਚ ਸੀ, ਉਦੋਂ ਕਿਸੇ ਨੇ ਵੀ ਇਹਦੇ ਰਿਮਾਂਡ ਲਿਆ? ਜੇ ਰਿਮਾਂਡ ਉਦੋਂ ਨਹੀਂ ਲਿਆ ਤੇ ਹੁਣ ਮੈਨੂੰ ਨਹੀਂ ਲੱਗਦਾ ਇਹਦੇ ਵਿੱਚੋਂ ਕੁਝ ਨਿਕਲਣ ਵਾਲੀ ਗੱਲ ਹੈਗੀ ਆ। ਮੈਂ ਕਹਿੰਦਾ ਜਿਹੜਾ ਵੀ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਹੋਵੇ, ਜੇ ਕੋਈ ਨਸ਼ਿਆਂ ਦੀ ਗੱਲ ਉਹਦੇ ਅਗੇਂਸਟ ਹੁੰਦੀ ਆ ਤਾਂ ਉਹਦੇ ਤੇ ਸਖਤ ਤੋਂ ਸਖਤ ਐਕਸ਼ਨ ਜਿਹੜਾ ਹੋਣਾ ਚਾਹੀਦਾ।
ਸੈਸ਼ਨ ਵਧਣਾ ਚਾਹੀਦਾ ਤੁਹਾਨੂੰ ਲੱਗਦਾ ਜਾਂ ਕੋਈ ਹੈਗਾ ਤੁਹਾਡੇ ਕੋਲ ਇਨਫੋਰਮੇਸ਼ਨ?
ਨਹੀਂ, ਸੈਸ਼ਨ ਸੁਣਦੇ ਆ, ਕੱਲ ਵੀ ਸੁਣਦੇ ਸੀਗੇ ਵੀ ਡਿਸਕਸ਼ਨ ਹੋਊਗੀ, ਪਰ ਕੱਲ ਤਾਂ 11 ਮਿੰਟ 'ਚ ਟੈਕਸ ਪੇਅਰ ਦਾ ਮੈਨੂੰ ਲੱਗਦਾ ਕਰੋੜਾਂ ਰੁਪਈਆ ਦਾ ਨੁਕਸਾਨ ਹੋਇਆ। ਪਰ ਅੱਜ ਵੀ ਮੈਨੂੰ ਨਹੀਂ ਲੱਗਦਾ ਕੋਈ ਖਾਸ, ਕਿਉਂਕਿ ਦੋ ਯੂਨੀਵਰਸਿਟੀਆਂ ਦੇ ਬਿੱਲ ਦੀ ਕਾਪੀ ਜ਼ਰੂਰ ਆਈ ਆ ਮੇਰੇ ਕੋਲ, ਬਟ ਹੋਰ ਉਹਦੇ ਤੋਂ ਇਲਾਵਾ ਕੋਈ ਏਡੀ ਲੰਮੀ ਚੌੜੀ ਗੱਲ ਜਿਹੜੀ ਆ, ਕਿਉਂਕਿ ਅਲਟੀਮੇਟਲੀ ਤਾਂ ਮੈਂ ਤਾਂ ਇਹ ਕਹਿਣਾ ਹੁੰਦਾ ਇਹ ਕੰਟੈਂਟ ਤਿਆਰ ਕਰਦੇ ਆ, ਕੰਟੈਂਟ ਤਿਆਰ ਕਰਕੇ ਤੇ ਇਹਨਾਂ ਨੇ 10-15 ਦਿਨ ਤੁਹਾਨੂੰ ਵੀ ਕੰਮ ਤੇ ਲਾਉਣਾ ਹੁੰਦਾ ਤੇ ਸਾਨੂੰ ਵੀ ਕੰਮ ਤੇ ਲਾਉਣਾ ਹੁੰਦਾ, ਪੰਜਾਬ ਨੂੰ ਉਲਝਾਉਣਾ ਹੁੰਦਾ। ਹੋਰ ਇਹਨਾਂ ਦਾ, ਕਿਉਂਕਿ ਅੱਜ ਇਹ ਕੰਟੈਂਟ ਤਿਆਰ ਕਰਦੇ ਆ, ਕੱਲ੍ਹ ਨੂੰ ਭੁੱਲ ਜਾਂਦੇ ਆ। ਮੈਂ ਤਾਂ ਡੈਮ ਸੇਫਟੀ ਐਕਟ ਜਿਹੜਾ ਆ, ਪਿਛਲੀ ਵਾਰੀ ਇਹਨਾਂ ਨੇ ਕਿਹਾ ਸੀ ਵੀ ਅਸੀਂ ਕਾਨੂੰਨ ਆਪਣਾ ਲੈ ਕੇ ਆਵਾਂਗੇ, ਤੇ ਅੱਜ ਉਹਦੀ ਇਹ ਗੱਲ ਕਰਨ ਨੂੰ ਹੀ ਤਿਆਰ ਨਹੀਂ ਹੈ,
pargat singh ਜੀ,
ਥੋੜਾ ਜਿਹਾ ਨੀਚੇ ਰੱਖ ਲਓ ਯਾਰ ਭਾਈ।
ਅੱਜ ਉਸ ਤੇ ਗੱਲ ਕਰਨ ਨੂੰ ਹੀ ਤਿਆਰ ਨਹੀਂ।
pargat singh ਜੀ, ਬੇਅਦਬੀਆਂ ਦੇ ਮਸਲੇ ਤੇ ਕੱਲ ਸੀਐਮ ਕਹਿੰਦੇ ਨੇ ਕਿ ਅਸੀਂ ਬਿੱਲ ਲੈ ਕੇ ਆਵਾਂਗੇ, ਡਰਾਫਟ ਲੈ ਕੇ ਆਵਾਂਗੇ, ਲੇਕਿਨ ਸਟੇਕ ਹੋਲਡਰ ਨਾਲ ਗੱਲ ਕਰਾਂਗੇ। ਤੁਹਾਨੂੰ ਕੀ ਲੱਗਦਾ ਕਿ ਅੱਜ ਤੱਕ 3.5 ਸਾਲ ਕਰ ਲੈਣੀ ਚਾਹੀਦੀ ਸੀ ਗੱਲ, ਅਗਰ ਇਨਸਾਫ ਦੇਣ ਦੀ ਗੱਲ ਹੋਣੀ ਜਾਂ ਸਜ਼ਾਵਾਂ ਦੇਣ?
ਨਹੀਂ, 3.5 ਸਾਲਾਂ ਦੇ ਵਿੱਚ ਬੇਅਦਬੀਆਂ ਦੇ ਕੇਸ ਰਾਦਰ ਕੇ ਪਿੱਛੇ ਨੂੰ ਗਏ ਆ। ਜੋ ਮੈਂ ਨਹੀਂ ਕਹਿੰਦਾ ਅਸੀਂ ਕਾਂਗਰਸ ਦੇ ਵੇਲੇ ਜਿੰਨਾ ਕੁ ਵੀ ਪੁਸ਼ ਹੋਇਆ, ਮੈਂ ਕਹਿੰਦਾ 100% ਉਹਦੇ ਨਾਲ ਵੀ ਮੈਂ ਖੁਸ਼ ਨਹੀਂ ਆ, ਲੇਕਿਨ ਐਟ the same time ਪਿਛਲੇ 3.5 ਸਾਲਾਂ ਦੇ ਵਿੱਚ ਇਹਨਾਂ ਨੇ 2.5 ਸਾਲ ਤਾਂ ਪ੍ਰੋਸੀਕਿਊਸ਼ਨ ਸੈਂਕਸ਼ਨ ਨਹੀਂ ਦਿੱਤੀ, ਔਰ 3.5 ਸਾਲਾਂ ਦੇ ਵਿੱਚ ਅੱਜ ਤੱਕ ਜਿਹੜੇ ਸਾਰੇ ਕੇਸ ਸੀਗੇ ਉਹ ਬਾਹਰ ਸਟੇਟ ਤੋਂ ਬਾਹਰ ਟਰਾਂਸਫਰ ਹੋ ਗਏ। ਮੌੜ ਬਲਾਸਟ ਦੀ ਇਹ ਗੱਲ ਕਰਨ ਨੂੰ ਤਿਆਰ ਨਹੀਂ ਹੈ। ਸੋ ਇਸ ਕਰਕੇ ਇਹ ਪਿਓਰਲੀ ਜਿਹੜੇ ਕਹਿੰਦੇ ਸੀ ਪੋਸਟਰ ਬॉय ਲੈ ਕੇ ਗਏ ਸੀ ਨਾ ਜਿਹੜਾ ਕੁੰਵਰ ਵਿਜੇ ਪ੍ਰਤਾਪ, ਵੀ ਇਹ ਤਾਂ 24 ਘੰਟਿਆਂ ਦੇ ਵਿੱਚ ਅਸੀਂ ਇਨਸਾਫ ਦੇ ਦਾਂਗੇ, ਹੁਣ ਤਾਂ 3.5 ਸਾਲ ਹੋ ਗਏ। ਜੇ ਇਹ ਨਹੀਂ ਦੇ ਸਕੇ ਤੇ ਹਾਰਸ਼ਰ ਪਨਿਸ਼ਮੈਂਟ ਨਾਲ ਉਹਦੇ ਤੇ ਬਹੁਤ ਕੁਝ ਜਿਹੜਾ ਆ ਤੁਸੀਂ ਉਹਨਾਂ ਏਜੰਸੀਆਂ ਨੂੰ ਜਾਂ ਉਹਨਾਂ ਐਗਜ਼ੀਕਿਊਟਿਵ ਏਜੰਸੀਆਂ ਨੂੰ ਫੜਾ ਦਿਓਗੇ ਜਿਹਦੇ ਕਈ ਵਾਰੀ ਰਿਪਰਕਸ਼ਨਸ ਜਿਹੜੇ ਆ ਉਹ ਬੜੇ ਉਲਟੇ ਨਿਕਲਦੇ ਆ। ਔਰ ਉਹ ਬਹੁਤ ਸਿਆਣਪ ਨਾਲ ਸੋਚ ਸਮਝ ਕੇ, ਮੈਂ ਤਾਂ ਧਾਮੀ ਸਾਹਿਬ ਦੀ ਸਟੇਟਮੈਂਟ ਨਾਲ ਵੀ ਬਹੁਤਾ ਸਹਿਮਤ ਨਹੀਂ ਆ।
ਉਹ ਇਸ ਕਰਕੇ ਸਹਿਮਤ ਨਹੀਂ ਹੈ ਕਿ ਇਹ ਬਿਲਕੁਲ ਹੀ ਇੱਕ ਇਹੋ ਜਿਹੀ ਸਟੇਟਮੈਂਟ ਹੈ ਜਿਹਦੇ ਤੇ ਬਹੁਤ ਜ਼ਿਆਦਾ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਇਹਦਾ ਯੂਜ਼ ਹੋਣ ਦੀ ਬਜਾਏ ਕਈ ਵਾਰੀ ਮਿਸਯੂਜ਼ ਹੁੰਦਾ, ਉਹ ਮਿਸਯੂਜ਼ ਨਾ ਹੋਵੇ ਤਾਂ ਕਿ ਇਹੋ ਜਿਹੀਆਂ ਚੀਜ਼ਾਂ ਨਾ ਹੋਣ ਜਿਹੜੀਆਂ ਸਰਕਾਰ ਦੇ ਹੱਥ ਦੇ ਵਿੱਚ ਤੁਸੀਂ ਹੱਥ ਕੰਡਾ ਫੜਾ ਕੇ ਤੇ ਤੁਸੀਂ ਆਪਣਾ ਜਿਹੜਾ ਜਲੂਸ ਕਢਾ ਕੇ ਰੱਖ ਲਓ।
Pargat Singh ji, land pooling policy ਦੇ ਉੱਤੇ 40,000 ਏਕੜ ਜ਼ਮੀਨ ਜਿਹੜੀ ਹੈਗੀ ਆ ਸਰਕਾਰ ਡਿਵੈਲਪ ਕਰਨ ਦੀ ਗੱਲਬਾਤ ਕਰ ਰਹੀ ਆ। ਤੁਹਾਨੂੰ ਨਹੀਂ ਲੱਗਦਾ ਕਿ ਇਹਦੇ ਨਾਲ ਕੰਕਰੀਟ ਇੰਨਾ ਅਗਰ ਵਿਕਸ ਗਿਆ ਤਾਂ ਪੰਜਾਬ ਜਿਹੜੀ ਖੇਤੀਬਾੜੀ ਆ ਉਹ ਤਾਂ ਖਤਮ ਹੋ ਜਾਏਗੀ?
ਡਿਮਾਂਡ ਐਂਡ ਸਪਲਾਈ, ਦੇਖੋ ਤਿੰਨ ਕਾਲੇ ਕਾਨੂੰਨ ਜਿਹੜੇ ਬੀਜੇਪੀ ਲੈ ਕੇ ਆਈ ਸੀ, ਜਿਹੜੇ ਮੈਨੂੰ ਲੱਗਦਾ ਪੰਜਾਬ ਨੇ ਬਹੁਤ ਤਸ਼ੱਦਦ ਤੋਂ ਬਾਅਦ ਵਾਪਸ ਕਰਾਏ ਸੀ, ਮੈਨੂੰ ਲੱਗਦਾ ਜੋ ਬੀਜੇਪੀ ਨਹੀਂ ਕਰ ਪਾਈ ਰਹੀ ਉਹ ਬੀਜੇਪੀ ਦੀ ਬੀ ਟੀਮ ਜਿਹੜੀ ਆ ਉਹ ਕਰ ਰਹੀ ਆ। ਔਰ ਮੈਨੂੰ ਲੱਗਦਾ ਇਹਦੇ ਵਿੱਚ ਟੋਟਲੀ ਮੈਂ ਆਪਣੇ ਹਲਕੇ ਤੋਂ ਸ਼ੁਰੂਆਤ ਕਰ ਲਈ ਆ, ਕਿਉਂਕਿ ਮੇਰੇ ਛੇਆਂ ਪਿੰਡਾਂ ਦੀ ਜ਼ਮੀਨ ਵੀ ਅਸੀਂ ਉੱਥੇ ਗ੍ਰਾਮ ਸਭਾਵਾਂ ਦੇ ਮਤੇ ਪਾ ਰਹੇ ਆ ਔਰ ਇਹ ਸਾਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ ਜਿਹੜਾ ਇਹੋ ਜਿਹੇ ਚੀਜ਼ਾਂ ਹੈਗੀਆਂ, ਕਿਉਂਕਿ ਨਾ ਡਿਮਾਂਡ ਹੈ, ਨਾ ਉੱਥੇ ਕਿਤੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਨਾ ਇੰਪੈਕਟ ਅਸੈਸਮੈਂਟ ਕੋਈ ਇਹਨਾਂ ਨੇ ਕਰਵਾਈ ਹੈਗੀ ਆ, ਨਾ ਪਿੰਡਾਂ ਦੇ ਵਿੱਚੋਂ ਕੋਈ ਰੈਜ਼ੋਲੂਸ਼ਨ ਪਾਏ ਆ। 70% ਰੈਜ਼ੋਲੂਸ਼ਨ ਜਿਹੜੇ ਹੋਣੇ ਜ਼ਰੂਰੀ ਹੁੰਦੇ ਆ, ਲੇਕਿਨ ਇਹਨਾਂ ਨੇ ਕੁਝ ਨਹੀਂ ਕਰਾਇਆ। ਇਹ ਬਹੁਤ ਇੱਕ ਹਫੜਾ ਦਫੜੀ ਚ ਲਿਆ ਹੋਇਆ ਫੈਸਲਾ। ਔਰ ਮੈਨੂੰ ਇਹ ਵੀ ਲੱਗਦਾ ਵੀ ਭਗਵੰਤ ਮਾਨ ਇਸ ਤੇ ਐਗਰੀ ਨਹੀਂ ਕਰਦੇ। ਇਹਨਾਂ ਦੀ ਦਿੱਲੀ ਦੀ ਟੀਮ ਜਿਹੜੀ ਆ ਉਹਨਾਂ ਨੂੰ ਬਹੁਤ ਕਾਹਲੀ ਆ ਵੀ ਕਿਤੇ ਅਸੀਂ ਪੰਜਾਬ ਦੀ ਇਹ ਜਿਹੜੀ ਜ਼ਮੀਨ ਆ ਇਹਨੂੰ ਹੜੱਪ ਕੇ ਤੇ ਅਸੀਂ ਉਨੇ ਕੁ ਪੈਸੇ ਇਕੱਠੇ ਕਰ ਲਈਏ ਤਾਂ ਕਿ ਇਲੈਕਸ਼ਨਾਂ ਜੋਗਾ ਸਾਡੇ ਕੋਲ ਫੰਡ ਹੋ ਜਾਵੇ।
ਨੀਚੇ ਕਰ ਲੈ ਯਾਰ ਭਾਈ। ਠੀਕ।